ਇਹ ਜੀ ਸ਼੍ਰੀ ਵਿਕਰਮਜੀਤ ਸਿੰਘ ਪੰਥੇ ਸਾਹਿਬ, ਐਸਡੀਐਮ ਸਾਹਿਬ ਬਟਾਲਾ ਦੇ ਹੁਕਮਾਂ ਅਨੁਸਾਰ ਆਪਾਂ ਚੈਕਿੰਗ ਕਰਨ ਆਏ ਹਾਂ ਚਾਈਨਾ ਡੋਰ ਦੀ। ਇਹ ਬਹੁਤ ਜਾਨਲੇਵਾ ਚੀਜ਼ ਆ ਤੇ ਪ੍ਰਸ਼ਾਸਨ ਇਹਨੂੰ ਲੈ ਕੇ ਬਹੁਤ ਸੰਜੀਦਾ, ਨਾਲ ਪੁਲਿਸ ਪਾਰਟੀ ਲੈ ਕੇ ਐਕਸਾਈਜ਼ ਇੰਸਪੈਕਟਰ ਮੈਡਮ ਆਏ ਨੇ, ਬਾਕੀ ਸਾਰਾ ਸਟਾਫ ਆਇਆ ਜੀ। ਆਪਾਂ ਲੋਕਾਂ ਨੂੰ ਇਹੀ ਅਪੀਲ ਕਰ ਰਹੇ ਹਾਂ ਕਿ ਕੋਈ ਵੀ ਇਹ ਘਿਨਾਉਣਾ ਕੰਮ ਨਾ ਕਰੇ ਜਿਹੜਾ ਮਨੁੱਖਤਾ ਦੇ ਖਿਲਾਫ ਆ, ਜਿਸ ਨਾਲ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਹੈ।